ਸ਼ੀਕਾਲ ਜੀ ਸਾਰਿਆਂ ਨੂੰ ਕੀ ਹਾਲ ਚਾਲ ਆ ਇੰਸਟਾਗ੍ਰam ਵਾਲਿਓ ਲੱਗਦਾ ਤੁਸੀਂ ਮੇਰਾ ਹੀ ਵੇਟ ਕਰਦੇ ਰਹਿੰਦੇ ਹੋ ਹਨਾ ਵੀ ਮੈਂ ਕਦੋਂ ਲਾਈਵ ਹੋਵਾਂ ਕਦੋਂ ਕੁਛ ਤਾਜ਼ਾ ਮਿਲੇ ਹਨਾ ਤਾਂ ਸਖਰਤੀਆ ਸਪੈਸ਼ਲ ਤੈਨੂੰ ਹਨਾ ਹਟ ਜਾ ਪਾਜ ਆ ਜਾ ਜਿਹੜਾ ਤੂੰ ਆਪਣੇ ਭਰਾ ਤੋਂ ਨਾ ਮੇਰੇ ਨਾਮ ਦੀ ਇੱਕ ਆਹ ਫੇਕ ਆਈਡੀ ਬਣਾਈ ਹੋਈ ਆ ਇਹਦੇ ਭਰਾ ਨੇ ਅਸੀਂ ਇਹਦੇ ਨਾਲ ਗੱਲ ਕੀਤੀ ਹੈ ਤੁਹਾਨੂੰ ਰਿਕਾਰਡਿੰਗ ਸੁਣਾਉਣੀ ਆ ਆਫੋਨ ਚ ਕਿਤੇ ਸੀ ਗੀ ਆਈਫੋਨ ਚ ਆਉਂਦਾ ਤੇਰੇ ਸਾਗੇ ਤੇ ਮੇਰੇ ਚ ਸੋਰੀ ਆਪਾਂ ਹਾ ਤੁਹਾਨੂੰ ਰਿਕਾਰਡਿੰਗ ਹਨਾ ਅ ਲੈਕਸ ਟਾਈਮ ਸੁਣਾਵਾਂਗੇ ਆਪਣੇ ਕੋਲ ਰਿਕਾਰਡਿੰਗ ਪਿਆ ਉਸ ਫੋਨ ਦੇ ਦੀ ਦੁਬਾਰਾ ਨਹੀਂ ਠੀਕ ਆ ਸੋਖਰਤੀਆ ਟਿਕ ਜਾ ਬਾਹਰ ਜਾ ਜੜੀਆਂ ਤੂੰ ਫੇਕ ਆ ਹਨਾ ਸਾਡੀਆਂ ਰੇਲਾ ਧੂਪ ਆਈ ਜਾਂ ਨਾ ਵਾ ਇੱਕ ਛੜਪਰਾ ਵਾ ਤੂੰ ਦੱਸ ਬੁਆਰੇ ਠੀਕ ਆ ਮੇਰੇ ਘਰਦਿਆਂ ਨੂੰ ਵੀ ਪਤਾ ਵਾ ਮੇਰੇ ਨਾਲਦਿਆਂ ਨੂੰ ਵੀ ਪਤਾ ਮੈਂ ਕਿਹੋ ਜੀਆਂ ਕਿਹੋ ਜੀ ਨਹੀਂ ਐ ਕਿਹਣਾ ਤੂੰ ਛੱਡ ਤੂੰ ਮੈਨੂੰ ਦਾ ਤੂੰ ਬਦਨਾਮ ਕਰੀ ਜਾਂਦਾ ਤੂੰ ਨਾਲ ਯਾਰ ਤੈਨੂੰ ਵੀ ਬਦਨਾਮ ਕਰਵਾ ਰਿਆ ਵਾ ਇਹੋ ਭੈਣ ਚੋਦਾ ਦਾ ਦੱਲਾ ਹੋ ਆ ਉਹਦੇ ਮੈਸੇਜ ਖੋਲੀ ਅਸੀਂ ਉਹਦੇ ਮੈਸੇਜ ਦਿਖਾਉਨੇ ਆ ਕਹਿੰਦਾ ਮੈਂ ਵੀਡੀਓ ਨਹੀਂ ਡਿਲੀਟ ਕਰਨੀ ਵਿਊ ਆਏ ਹੋਏ ਸਾਲਿਆ ਜੇ ਵਿਊ ਲੈਣੇ ਸੁੱਖ ਰੱਤੇ ਦੀ ਵੀਡੀਓ ਪਾ ਲ ਭੈਣ ਚੋਦਾ ਮੈਸੇਜ ਦਾ ਆਹ ਦੇਖੋ ਆ ਉਹਨੇ ਇੱਕ ਮੇਰੇ ਨਾਮ ਤੋਂ ਆਈਡੀ ਬਣਵਾ ਕੇ ਹਨਾ ਆ ਚੀਜ਼ ਚੱਲ ਰਹੀ ਆ ਭੈਣ ਚੋ ਦਾ ਸੁਖ ਰੱਤਿਆ ਟਿਕ ਜਾ ਤੇਰੀ ਭੈਣ ਵੀ ਆਈਡੀ ਚ ਲਾਉਂਦੀ ਆ ਹਨਾ ਹੁਣ ਤੂੰ ਦੇਖ ਤੇਰੇ ਭੈਣ ਦੇ ਨਾਮ ਤੇ ਆਈਡੀ ਮੈਂ ਬਣਾਉਣੀ ਆ ਸ਼ਰਿਆਮ ਵੀਡੀਓ ਮੈਂ ਬੋਣੀ ਆ ਹੁਣ ਠੀਕ ਆ ਤੂੰ ਹਟਦਾ ਨਹੀਂ ਨਾ ਭੈਣ ਚੋ ਤੂੰ ਕੀ ਸੋਚਦਾ ਵਾ ਕਿ ਭੈਣ ਚੋ ਦਾ ਸੀ ਆਹ ਦੇਖੋ ਇਹਨੇ ਨਾਲ ਦੀ ਕੁੜੀ ਨੇ ਹਨਾ ਉਹਨੂੰ ਸੁਖ ਨੂੰ ਵੀ ਮੈਸੇਜ ਕੀਤੇ ਹੋਇਆ ਚੈੱਕ ਕਰ ਲੋ ਸੋਖੇ ਏਰੀਆ ਕਾ ਤੋਂ ਵੀਡੀਓ ਆ ਰਹੀ ਹੈ ਜਿਹੜਾ ਕੁਝ ਕਰਨਾ ਨਾ ਜਿਹੜਾ ਤੂੰ ਬਦਨਾਮ ਕਰਨਾ ਮੇਰੇ ਨਾਲ ਗੱਲ ਕਰ ਠੀਕ ਆ ਮੇਰੀ ਭੈਣ ਤੇ ਨਾ ਕੋਈ ਗੱਲ ਨਹੀਂ ਹੋਣੀ ਚਾਹੀਦੀ ਸਾਬ ਲਾਲੀ ਸਾਲਿਆ ਤੇ ਘਰੇ ਜਾ ਕੇ ਨਾ ਬਹਿ ਜਾਣਾ ਹੁਣ ਮੈਂ ਤੇ ਦੇਖਦੀ ਆ ਫਿਰ ਠੀਕ ਆ ਤੇਰੀ ਦੀਪ ਤੇਰੀ ਭੈਣ ਆਈਡੀ ਚਲਾਉਂਦੀ ਆ ਤੇਰਾ ਜੀ ਸੌਰੀ ਗਾਇਸ ਵਿੱਚ 콜 ਆ ਗਿਆ ਸੀਗੀ ਹੈ ਨਾ ਜੂ ਵੀ ਸੀਗੀ ਉਹ ਆਪਣੇ ਵਾਸਤੇ ਤਾਂ ਸੋਖ ਕਰਤ ਗਿਆ ਹਟ ਜਾ ਜਦੋਂ ਮੇਰੇ ਨਾਲ ਦੀਆਂ ਨੂੰ ਬਦਨਾਮ ਕਰਵਾਏਗਾ ਮੇਰੀਆਂ ਨਾਲੀਆਂ ਨੂੰ ਤੂੰ ਵੀਡੀਓ ਪਾਏਗਾ ਠੀਕ ਆ ਤੇਰੀ ਕਰੇ ਭੈਣ ਹੈਗੀ ਆ ਔਰ ਜੇ ਮੈਂ ਤੇਰੀ ਭੈਣ ਦੀ ਅੱਧਾ ਵੀਡੀਓਸ ਪਾਵਾਂ ਅਸੀਂ ਉਹ ਮੁੰਡੇ ਨਾਲ ਗੱਲ ਕੀਤੀ ਆ ਮੇਰੇ ਸੁੱਖ ਭਰਾ ਨੂੰ ਬਦਨਾਮ ਕਰ ਰਹੀ ਆ ਇਹ ਆ ਉਹ ਹੈ ਨਾ ਪਰਵਾ ਤੇਰਾ ਕਿਹੜਾ ਸੁੱਖ ਭਰਾ ਬਿਲਕੁਲ ਸਹੀ ਆ ਇੱਕ ਛੜਦਾ ਦੂਜੀ ਫੜਦਾ ਵਾ ਕਿੰਨਾ ਕੁ ਸਹੀ ਆ ਉਹ ਹੈ ਉਨ ਕਦੇ ਭੈਣ ਚੋਂ ਦਾ ਲਾਈਵ ਚ ਟਿਕ ਜਾ ਨੀ ਮੈਂ ਤੇਰੀ ਇਹੋ ਜੀ ਭੈਣ ਘੜੂਣਾ ਯਾਦ ਰੱਖੇਗਾ ਤੇਰੀ ਭੈਣ ਨਾ ਵਿਧਵਾ ਹੋ ਕੇ ਘਰੇ ਬਿਠਾ ਦੂੰਗੀ ਐਨਾ ਯਾਦ ਰੱਖ ਲਈ ਸਮਝ ਆਈ ਆ ਜੇ ਆਪਦੀ ਭੈਣ ਨੂੰ ਤੂੰ ਵਿਧਵਾ ਕਰਵਾਉਣਾ ਚਾਹਨਾ ਵਾ ਤੇ ਖੁਦ ਤੂੰ ਰੰਡਾ ਹੋਣਾ ਚਾਹਨਾ ਵਈ ਜਾਂ ਕੁਛ ਵੀ ਆ ਤੈਨੂੰ ਫਿਰ ਮੈਂ ਦੱਸਦੀ ਆ ਸਬਰ ਰੱਖ ਠੀਕ ਆ ਬਰਾਵਾ ਕਿ ਤਾ ਤੂੰ ਵੀਡੀਓ ਡਿਲੀਟ ਕਰ ਰਿਆ ਵਾ ਮੈਨੂੰ ਨਹੀਂ ਪਤਾ ਕੌਣ ਆ ਤੂੰ ਕੌਣ ਨਹੀਂ ਹੈਗਾ ਹਨਾ ਮੇਰੇ ਕੁਛ ਨਹੀਂ ਹੋਇਆ ਆਹਾ ਇੱਕ ਨਾ ਮੇਰੇ ਨਾਂ ਤੋਂ ਨੇ ਇੱਕ ਫੇਕ ਆਈਡੀ ਬਣਵਾਈਆ ਸੁਖ ਨੇ ਅਸੀਂ ਉਸ ਮੁੰਡੇ ਨਾਲ ਗੱਲ ਕੀਤੀ ਆ ਰਤੀ ਇਹ ਤਾਂ ਕਹਿ ਰਿਆ ਕਹਿੰਦਾ ਮੈਂ ਉਹਦਾ ਗਵੰਡੀਆਂ ਮੇਰਾ ਭਰਾ ਆ ਸੁਖ ਰਤੀਆ ਤਾਂ ਚਲੋ ਮੇਰੀ ਤਾਂ ਜਿਹੜੀ ਬਦਨਾਮੀ ਕਰ ਰਿਆ ਕਰ ਰਿਹਾ ਜਿਹੜੀ ਤੂੰ ਮਤਲਬ ਦੀ ਮੇਰੀਆਂ ਵੀਡੀਓਸ ਤੇ ਗੰਦੇਸ ਕਮੈਂਟ ਲਿਖ ਰਿਹਾ ਗੰਦੇ ਗੰਦੇ ਗਾਣੇ ਲਾ ਰਿਹਾ ਵਾ ਹਨਾ ਉਹ ਚੀਜ਼ ਕੀ ਆ ਜੇ ਜੇ ਤੂੰ ਜਿਹੜੇ ਟੱਕਰ ਲੈਣੀ ਆ ਨਾ ਮੇਰੇ ਨਾਲ ਲੋ ਮੇਰੇ ਨਾਲ ਦੀਆਂ ਦੇ ਨਾਲ ਨਾ ਟੱਕਰ ਲੋ ਠੀਕ ਆ ਮੇਰੇ ਨਾਲ ਦੀਆਂ ਨਾਲ ਤੁਸੀਂ ਟੱਕਰ ਲੈ ਰਹੇ ਹੋ ਜਾਂ ਕੁਝ ਕਰ ਰਹੇ ਹੋ ਫੱਕ ਵਾਰ-ਵਾਰ ਕਹਿਨੀ ਆ ਟਿਕ ਜਾ ਜਿਹੜਾ ਤੂੰ ਕਰਦਾ ਨਾ ਬ੍ਰਾਂਡ ਆ ਬ੍ਰਾਂਡ ਆ ਤੇਰਾ ਬ੍ਰਾਂਡ ਫਿਰ ਸਾਲਿਆ ਮੈਂ ਬਣਾ ਦੂੰ ਭੈਣ ਚਿੱਤ ਇੱਥੇ ਤੂੰ ਆਇਆ ਵਾ ਸਮਝ ਆਈ ਆ ਤੂੰ ਤਾਂ ਆਪਣੇ ਮੇਰੇ ਬਣੂ ਨਹੀਂ ਨਹੀਂ ਰੇ ਓਏ ਯਾਰ ਚੱਲ ਜੇ ਇੱਥੋਂ ਫੜੀ ਅੱਛਾ ਚਲੋ ਤੇਰ ਨੂੰ ਟਿੱਤਰ ਆ ਬੈਂਚ ਉਧਰ ਚੂੜੀਆਂ ਪਾ ਕੇ ਬੈਠਿਆ ਨੂੰ ਠੀਕ ਆ ਹਟ ਜਾ ਪਰ ਪਰ ਕਹਿਰੀਆਂ ਬਾਜ ਆ ਜਿਹੜੀ ਤੂੰ ਗੱਲ ਕਰਨੀ ਆ ਜਿਹੜੀਆਂ ਗਾਲਾਂ ਕੱਢਣੀਆਂ ਮੈਨੂੰ ਕੱਢ ਮੇਰੇ ਨਾਲ ਦੀਆਂ ਤੇ ਨੱਖ ਰੱਖ ਠੀਕ ਆ ਉਹਨੇ ਤੈਨੂੰ ਭਰਾ ਕਹਿ ਕੇ ਕਿਹਾ ਕਿ ਭਰਾ ਬਣੀ ਕੀ ਤੂੰ ਮੇਰੀਆਂ ਵੀਡੀਓ ਕਿਉਂ ਕੋਈ ਜਾਂਦਾ ਵਾ ਪਰ ਹਾਂ ਵੈਸੇ ਤੂੰ ਮੈਸੇਜ ਤਾਂ ਤਦ ਦੇਖੇਗਾ ਨਾ ਜਦੋਂ ਕੀ ਤੋ ਤੂੰ ਵਿਹਲਾ ਹੋਇਆ ਹੋਏਗਾ ਹਣਾ ਖਾਣਾ ਵੀ ਤਿਆਰ ਸਮਾਰ ਕੇ ਉਹਦੇ ਨਾਲ ਸੋਣਾ ਵੀ ਹੈ ਤੋ ਤੇਰਾ ਕੰਮ ਕੀ ਆ ਤੂੰ ਕਿਹੜਾ 1 ਮਿੰਟ 1 ਦਿਨ ਵੀ ਤੂੰ ਕੁੜੀ ਤੋਂ ਬਿਨਾਂ ਰਹਿ ਸਕਦਾ ਆ ਤੇਰੇ ਮਨ ਗੁੱਗਲ ਨਾਲ ਨਹੀਂ ਬਣਾਉਣੇ ਆਉਂਦੇ ਆ ਜੋ ਹੈਗੇ ਸੱਚ ਆ ਤੇ ਇਹ ਮੈਨੂੰ ਕਹਿੰਦੇ ਆ ਕਿ ਮੈਂ ਆਪਣੇ ਇੰਟਰਵਿਊ ਦੇ ਵਿੱਚ ਹਨਾ ਗੱਲ ਤੋਂ ਬੋਲਿਆ ਹੈ ਕਿ ਤੁਸੀਂ ਇੱਤਾ ਨਹੀਂ ਬੋਲਣਾ ਚਾਹੀਦਾ ਸੀ ਤੁਹਾਨੂੰ ਪਰ ਵਾ ਝੂੜਤਾ ਨਾ ਹਰ ਕੋਈ ਬੋਲਨ ਦਾ ਹੈ ਠੀਕ ਆ ਜਿੱਤਾ ਹਾ ਤੁਹਾਡਾ ਸੁੱਖ ਠੀਕ ਆ ਬੋਲ ਰਿਹਾ ਵਾ ਚੂੜੀਆਂ ਪਾ ਕੇ ਬੈਠਿਆ ਮੇਰੇ ਕੋ ਗਾਲਾਂ ਕਹਣ ਪਏ ਆ ਬੋਨ ਕੇ ਤੂੰ ਕੋਈ ਸੌਖਰਤੀ ਆ ਜਿਹੜੀ ਤੂੰ ਗੱਲ ਕਰਈਆਂ ਨਾ ਸ਼ਰਿਆ ਮੇਰੇ ਨਾਲ ਗੱਲ ਕਰ ਠੀਕ ਆ ਜਿਵੇਂ ਮੈਂ ਗਾਲਾਂ ਕੱਢ ਰਹੀਆਂ ਤੇਰੇ ਚ ਹਿੰਮਤ ਹੋਣੀ ਚਾਹੀਦੀਆਂ ਗਾਲਾਂ ਕੱਢਣ ਦੀਆਂ ਕਿ ਤੂੰ ਮੇਰੀਆਂ ਨਾਲ ਦੀਆਂ ਤੇ ਨਾ ਕਰ। ਜਿਹहां ਤੋਂ ਨਾਲ ਦੀਆਂ ਵੀਡੀਓ ਪੁਆ ਰਿਆ ਮੈਂ ਇਹ ਸਭ ਕੁਝ ਕਰ ਰਿਆ ਮਾਂ। ਇਹ ਭਰਾਵਾ ਜਿੰਨੇ ਵੀ ਹਾਂ ਮੇਰੀ ਫੇਕ ਆਈਡੀ ਬਣਾਈਆ ਹਨਾ। ਉਹ ਕਹਿੰਦਾ ਕਿ ਮੈਂ ਵੀਡੀਓਸ ਬਲੀਵ ਨਹੀਂ ਕਰਨੀ, ਵਿਊ ਕਰਨੇ ਆ। ਭਰਾਵਾ ਜੀ ਤੋ ਵਿਊ ਲੈਣੇ ਆ ਤੂੰ ਮੈਂ ਤਨੂੰ ਆਪਣੀ ਰੀਅਲ ਆਈਡੀ ਦੇ ਦਨੀ ਆ ਤੂੰ ਮੇਰੀ ਰੀਅਲ ਆਈਡੀ ਲੈ ਲੈ ਹਨਾ ਜਿੱਤ ਤਨੂੰ ਵਿਊ ਦਾ ਇੰਨਾ ਚਸਕਾਈ ਆ। ਕੋਈ ਨਾ ਮੈਨੂੰ ਕਿ ਮੈਂ ਤਾਂ ਆਈਡੀ ਨਵੀਂ ਬਣਾ ਲੂੰਗੀ। ਪਰ ਐ ਤਾਂ ਨਾ ਕਰ। ਕੋਈ ਨਾ ਸੌਖਾ ਰੱਤਿਆ ਸਪੈਸ਼ਲ ਬੋਲ ਰਹੀ ਆ। ਤੇਰੇ ਕੋਲ ਕੱਲ ਤੱਕ ਦਾ ਟਾਈਮ ਆ। ਜੇ ਤਾਂ ਉਹ ਪੇਜ ਤੋਂ ਵੀਡੀਓ ਡਿਲੀਟ ਕਰਾ ਰਿਆਂ। ਤਾਂ ਠੀਕ ਆ ਜੇ ਤਾਂ ਤੇਰੀ ਭੈਣ ਦੀ ਵੀਡੀਓ ਮੈਂ ਪਾਵਾਂਗੇ ਹੁਣ ਤੇਰੀ ਭੈਣ ਵੀ ਆਈਡੀ ਚਲਾ ਰਹੀ ਹੈ ਨਾ ਇੰਸਟਾਗ੍ਰam ਐ ਆਈਡੀ ਚਲਾਉਂਦੀ ਹੈ ਨਾ ਕੋਈ ਨਾ ਉਹੀ ਤੇਰ ਜਿਹੜੀ ਤੇਰੇ ਨਾਮ ਦੀ ਭੈਣ ਦੀ ਆਈਡੀ ਹੈ ਨਾ ਸੇਮ ਉਸੇ ਨਾਮ ਤੋਂ ਬਣੂਗੀ ਜਿਹੜਾ ਕੁਝ ਤੂੰ ਸਾਡੀ ਵੀਡੀਓਸ ਤੇ ਕਰਾਏਗਾ ਉਹੀ ਤੇਰੀ ਭੈਣ ਦੀ ਵੀਡੀਓ ਤੇ ਪੈਣਗੀ ਐ ਇਹਨੂੰ ਕੱਲ ਤੱਕ ਦਾ ਟਾਈਮ ਦੇ ਰਹੀਆਂ ਜਾਂ ਤਾਂ ਵੀਡੀਓ ਡਿਲੀਟ ਕਰਵਾ ਦੇ ਬੰਦਿਆਂ ਵਾਂਗੂ ਜੇ ਤੂੰ ਨਹੀਂ ਕਰਵਾ ਰਿਆ ਨਾਲੇ ਤੇਰਾ ਤਾਂ ਪਰਚਾ ਕਰਵਾਉਂ ਨਾਲੇ ਕਰਾਉਂ ਤੇਰੇ ਘਰ ਦੇ ਆ ਤੇ ਨਾਲੇ ਆ ਤੂੰ ਜਿਹਨੂੰ ਕਿਹਾ ਵਾ ਕਿ ਆਈਡੀ ਬਣਾ ਕੇ ਐਦਾ ਕਰ ਉਦਾ ਕਰ ਦੇਖਦੀਆਂ ਤੇਰਾ ਕਿਹੜਾ ਭਰਾ ਆ ਜਦ ਤੂੰ ਬੁਲਾਉਣਗੇ ਨਾ ਪੁਲਿਸ ਵਾਲੇ ਜਦੋਂ ਕੰਪਲੇਂਟਾਂ ਪੈਣਗੀਆਂ ਫਿਰ ਪਤਾ ਲੱਗੂਗਾ ਤੁਹਾਨੂੰ ਭੈਣ ਚੋਦਾ ਤੂੰ ਉਹਦੇ ਤਾਂ ਜਿਹੜਾ ਤੇਰੇ ਤੇ ਪਹਿਲਾਂ ਰੇਪ ਕੇਸ ਦਾ ਪਰਚਾ ਪਿਆ ਸੀਗਾ ਉਹਨੂੰ ਵਿਆਹ ਤਾਂ ਹੀ ਕਿਹਾ ਸੀ ਨਾ ਕਿ ਤੂੰ ਪਰਚਾ ਕਲੀਅਰ ਕਰ ਮੈਂ ਤੇਰੇ ਨਾਲ ਫਿਰ ਵਿਆਹ ਕਰਾਉਂਗਾ ਕਰਾ ਲਿਓ ਉਹਦੇ ਨਾਲ ਵਿਆਹ ਉਹ ਤਾਂ ਕੁੜੀ ਫਿਰ ਤੂੰ ਤਾਂ ਉਹਨੂੰ ਆਈ ਸੀ ਕਿ ਤੇਰੇ ਘਰੇ ਹਨਾ ਫਿਰ ਤੇ ਇੱਕ ਪ੍ਰੂਫ ਲੈਣ ਤੇਰੀ ਮਾਂ ਨੇ ਕੁੱਟੀ ਆ ਤੇਰੇ ਮਾਮੇ ਦੇ ਛਲਾਰੂ ਮੁੰਡੇ ਨੇ ਕੁੱਟੀ ਆ ਇੱਕ ਤੂੰ ਕੁੱਟੀ ਆ ਭੈਣ ਚੋਦਾ ਹੁਣ ਮੇਰੀ ਗੱਲ ਸੁਣ ਲੈ ਜੇ ਤਾ ਬੰਦਿਆਂ ਵਾਂਗੂ ਸੁਧਰਦਾ ਵਾਂ ਤਾਂ ਸੁਧਰ ਜਾ ਤੇਰੇ ਘਰੇ ਮੈਂ ਕੱਲ ਹੀ ਆਉਂ ਤੂੰ ਮੈਨੂੰ ਕੁੱਟ ਕੇ ਦਿਖਾਈ ਠੀਕ ਆ ਨਾਲੇ ਤੇਰੇ ਘਰੇ ਸ਼ਰਿਆਮ ਬੈਠੂਗੀ ਹੋਣਾ ਕੇ ਯਾਰ ਕੁਝ ਹੋਰ ਕਰਾਨਾ ਪਾਉਣਾ ਤੋ ਉਹਨੂੰ ਵਿਚਾਰੀ ਨੂੰ ਕੁੜੀ ਨੂੰ ਕੁੱਟ ਗਿਆ ਸ਼ਾਇਦ ਆਹ ਪਿਛਲੇ ਮਹੀਨੇ ਦੀ 25 ਤਰੀਕ ਦੀ ਨਿਊਜ਼ ਆ ਸ਼ਾਇਦ ਮੈਂ ਆਪਣੀ ਇੰਸਟਾਗ੍ਰam ਤੇ ਰੀਲ ਤੇ ਪਾਈ ਹੈਗੀ ਆ ਹਨਾ ਕੁੜੀ ਦਾ ਤੂੰ 껠ਟ 껠ਟ ਕੇ ਕਿੰਨਾ ਬੁਰਾ ਹਾਲ ਬਣਾਤਾ ਸੀਗਾ ਯਾਦ ਆ ਤੁਹਾਨੂੰ ਹੈ ਨਾ ਤੇਰੀ ਭੈਣ ਤੇ ਹੱਥ ਨਹੀਂ ਲੱਗੇ ਨਾ ਤੇਰਾ ਜੀਜਾ ਤੈਨੂੰ ਸੌ ਮਿਲ ਗਿਆ ਤੂੰ ਤਾਂ ਚੰਮਲਦਾ ਆ ਤੁਸੀਂ ਆਵਦੀਆਂ ਭੈਣਾਂ ਨੂੰ ਸਿਖਾਉਣਾ ਨਾ ਕਿ ਆਪਦੇ ਘਰ ਵਾਲੇ ਨਾਲ ਲੜਿਆ ਕਰ ਮੈਂ ਤਾਂ ਸਾਰੇ ਇੰਸਟਾਗ੍ਰam ਵਾਲਿਆਂ ਨੂੰ ਸੁਣ ਲਓ ਇਹਦਾ ਜਿਹੜਾ ਜੀਜਾ ਹੈ ਨਾ ਬਾਹਰ ਆ ਵਧੀਆ ਸੈਟਲ ਆ ਸੋਰਾ ਹੈ ਨਹੀਂ ਇਹਦਾ ਇਹਦੀ ਭੈਣ ਦਾ ਇਕੱਲੀ ਸਾਥ-ਸਾਥ ਨਾਲ ਨਾਨਾ ਨਾਲ ਐ ਆਪਣੀ ਭੈਣ ਨੂੰ ਸੁਖੋਂਦਾ ਆ ਕਿ ਤੂੰ ਆਪਦੇ ਘਰ ਵਾਲੇ ਨਾਲ ਲੜਿਆ ਕਰ ਯਾਰ ਮੈਨਸ ਹੁਣ ਉਸ ਕੁੜੀ ਦਾ ਵਿਆਹ ਹੋਇਆ ਇਹਦੀ ਭੈਣ ਦਾ ਸੁੱਖ ਰਤੀ ਇਹਦੀ ਦਾ ਦੀਪ ਇਹਨੂੰ ਜਦੋਂ ਵੀ ਆਂਦਾ ਉਲਟਾ ਸੁਖੋਂਦਾ ਆ ਕਿ ਤੂੰ ਆਪਦੇ ਘਰ ਵਾਲੇ ਨਾਲ ਲੜਿਆ ਕਰ ਇਹਨਾਂ ਜਿਹੜਾ ਜੀਜਾ ਨਾ ਇੰਨਾ ਕੁ ਕੋਲਾ ਇੰਨਾ ਕੁ ਸ਼ਰੀਫ ਬੰਦਾ ਇਹਨਾਂ ਨੂੰ ਟੱਕਰਿਆ ਨਾ ਕਿ ਸਾਰਾ ਤੁਹਾਨੂੰ ਨਾ ਉਹਦੇ ਪੈਰ ਧੋ ਕੇ ਪਿਨੇ ਚਾਹੀਦੇ ਆ ਠੀਕ ਆ ਭੈਣ ਚੋਂ ਦਾ ਤੂੰ ਆਪਦੀ ਭੈਣ ਦਾ ਕੰਮ ਕਰ ਤੂੰ ਆਪਦਾ ਤਾਂ ਤੂੰ ਕਰਦਾ ਹੀ ਆ ਆਪਦੀ ਭੈਣ ਦਾ ਤੂੰ ਇਹਦੀ ਆਪਦੀ ਭੈਣ ਨੂੰ ਇਹ ਗੱਲ ਸੁਖੋਂਦਾ ਆ ਕਿ ਤੂੰ ਆਪਦੇ ਬੰਦੇ ਨਾਲ ਲੜਿਆ ਕਰ ਕਿ ਜਿਹੜਾ ਬਾਰੋ ਕਮੂਨ ਦਾ ਜਿੰਨੇ ਵੀ ਕਮੂਨ ਦਾ ਕਿ ਸਾਰਾ ਤੇਰੇ ਹੱਥ ਤੇ ਰੱਖਿਆ ਕਰੇ ਕਿ ਹਾਂ ਉਹ ਆਪਦੀ ਉਹਦੀ ਭੈਣ ਆਪਦੇ ਬੰਦੇ ਨਾਲ ਲੜੇ ਤੇ ਜਿਹੜੀ ਇਹਦੀ ਭੈਣ ਨੂੰ ਪੈਸੇ ਆਏ ਕਰਨਗੇ ਕੋਣ ਪ੍ਰਾਬਾ ਮੈਂ ਕਿਸੇ ਨੂੰ ਐਡ ਨਹੀਂ ਕਰਨਾ ਜਿਹਦੇ ਚ ਦਮਾ ਨਾ ਸਾਹਮਣੇ ਗੱਲ ਕਰੇ ਪ੍ਰਾਬਾ ਜੇ ਤੂੰ ਵਿਊਜ਼ ਲੈਣੇ ਆ ਨਾ ਠੀਕਾ ਮੇਰੀ ਆਈਡੀ ਮੈਂ ਤੈਨੂੰ ਆਪਦੀ ਆਈਡੀ ਤੇ ਪਾਸਵਰਡ ਦੇ ਦੰਨੀ ਆ ਠੀਕਾ ਮੇਰੀ ਆਈਡੀ ਚ ਲਾ ਲਓ ਬੜੀ ਗੱਲਾਂ ਤਾਂ ਇਹਨੂੰ ਪਾਲਾ ਜੇ ਵਿਊਜ਼ ਦਾ ਚੱਕਰ ਆ ਆਪ ਵੀ ਹਾਂ ਆਪਾਂ ਗੱਲ ਕਰ ਰਹੇ ਸੀਗੇ ਕਿ ਆਪ ਵੀ ਭੈਣ ਨੂੰ ਸੁਕੋਂਦਾ ਆ ਕਿ ਆਪਦੇ ਘਰ ਵਾਲੇ ਤੋਂ ਸਾਰੇ ਪੈਸੇ ਲਿਆ ਕਰ ਉਹਦੇ ਨਾਲ ਲੜਿਆ ਕਰ ਜੇ ਉਹ ਇਹਦੀ ਭੈਣ ਦਾ ਘਰ ਵਾਲਾ ਨਹੀਂ ਸੁਣਦਾ ਤੇ ਜਾ ਕੇ ਇਹਦੀ ਭੈਣ ਨੂੰ ਫੋਨ ਕਰਦੀ ਆ ਸੋਖ ਰੱਤੀਆ ਚੀਨੂ ਤੇ ਜਾ ਕੇ ਆਪਦੀ ਭੈਣ ਨੂੰ ਬੁੱਥਾ ਚੱਕ ਕੇ ਲਿਆਉਂਦਾ ਆ ਹਨਾ ਦਸਤਾ ਤਰ 15 15 ਦਿਨ ਘਰੇ ਬਿਠਾਉਂਦਾ ਵਾ ਭੈਣ ਜੋਦਾ ਮੈਨੂੰ ਲੱਗਦਾ ਤੁਸੀਂ ਸਾਰੇ ਪੈਸੇ ਖਾਣੇ ਗਿੱਜੇ ਹੋਇਆ ਹੈਨਾ ਤਾਂ ਕਿਉਂ ਆਪਦੇ ਘਰ ਦੇ ਮੇਰੇ ਤੋਂ ਪੜਦੇ ਖਲਵਾਨਾ ਵਾ ਕੀ ਕੁਝ ਕਰਾਇਏਗਾ ਤੁਸੀਂ ਉਧਰ ਜਾ ਬਾਜ ਆ ਜੇ ਹਿਸਾਬ ਲਾ ਲਿਆ ਪੁੱਤ ਤੂੰ ਐ ਸੋਚਦਾ ਵਾ ਤੂੰ ਤੈਨੂੰ ਹੋੜੀਆਂ ਕੁੜੀਆਂ ਟੱਕਰੀਆਂ ਆ ਉਹਨਾਂ ਨੂੰ ਖਾ ਲਿਆ ਉਹਨਾਂ ਨੂੰ ਯੂਜ਼ ਕਰ ਲਿਆ ਛੱਡ ਤਾਂ ਭੈਣ ਕਹਿ ਕੇ ਤੇ ਕੁੜੀਆਂ ਵਿਚਾਰੀਆਂ ਪਿੱਛੇ ਹਟ ਜਾਂਦੀਆਂ ਮੈਂ ਉਹਨਾਂ 'ਚ ਨਹੀਂ ਹੈ ਯਾ ਮਰੂਂਗਾ ਯਾ ਮਾਰੂਗਾ ਦੋਨਾਂ ਚੇਕ ਕੰਮ ਕਰੂ ਮੈਨੂੰ ਕਿਸੇ ਦੀ ਪਰਵਾਹ ਨਹੀਂ ਹੈ ਠੀਕ ਆ ਨਾ ਮੈਨੂੰ ਮੇਰੇ ਇੰਨੇ ਨਹੀਂ ਕਰਦਿਆਂ ਦੀ ਵੀ ਹੈ ਕਿ ਮੈਂ ਤਾਂ ਆਪੇ ਕਰਦਿਆਂ ਤੋਂ ਵੀ ਬੇਦਖਲ ਕਰਵਾਤਾ ਮੈਨੂੰ ਪਤਾ ਤੂੰ ਅੱਜ ਨਹੀਂ ਤਾਂ ਕੱਲ ਨੂੰ ਤੂੰ ਮੇਰੇ ਹੱਥੋਂ ਮਰੇਗਾ ਠੀਕ ਆ ਪੈਣ ਚੋਂ ਦਾ ਬਾਜ਼ ਆਦਾ ਜਿਹੜੀ ਤੂੰ ਗੱਲ ਕਰਨੀ ਹੈ ਨਾ ਸਾਲਿਆ ਗੱਲਿਆ ਮੇਰੇ ਨਾਲ ਕਰ ਮੇਰੀਆਂ ਨਾਲ ਦੀਆਂ ਤੇ ਨਾ ਕਰ ਠੀਕ ਆ ਜਿਹੜਾ ਤੂੰ ਮੇਰੀਆਂ ਨਾਲ ਦੀਆਂ ਵੀਡੀਓਜ਼ ਪਾ ਰਿਹਾ ਵਾ ਕੱਲ ਸ਼ਾਮ ਤੱਕ ਤੇਰੇ ਕੋਲ ਸੌਖ ਰਹੀਆਂ ਟਾਈਮ ਵੀਰੇ ਤੇਰਾ ਫੋਨ ਫੜਾਓ ਯਾਰ ਤੇਰਾ ਫੋਨ ਫੜਾਓ ਵੀਰੇ ਥੋੜਾ ਜਿਹਾ ਹੁਲੀ ਬੋਲੋ ਗਾਲਾਂ ਪੀਸ ਮੇਰੇ ਇੱਧਰ ਤੋਂ ਨਾ ਚੱਲ ਰਿਆ ਹੋਣ ਦਿਓ ਯਾਰ ਹਨਾ ਕੱਲ ਤੱਕ ਦਾ ਟਾਈਮ ਦੇ ਰਹੀਆਂ ਜਾਂ ਤਾਂ ਫੇਸ ਤੋਂ ਵੀਡੀਓ ਡਿਲੀਟ ਕਰਵਾ ਦੇ ਜੇ ਤੱਕ ਕਰਵਾ ਰਿਆ ਤਾਂ ਠੀਕ ਆ ਕੱਲ ਨੂੰ ਇਸੇ ਟਾਈਮ ਮੈਂ ਖੁਦ ਲਾਈਵ ਹੋ ਕੇ ਤੇਰੀ ਭੈਣ ਦੀ ਆਈਡੀ ਖੁਦ ਮੈਂ ਬਣਾਉਂਗੀ ਸ਼ਰਿਆਮ ਲਾਈਵ ਹੋਊਂਗੀ ਜਿਹੜਾ ਤੂੰ ਕੁਝ ਸਾਡੀ ਵੀਡੀਓਸ ਤੇ ਲਿਖਵਾਏ ਹੋਇਆ ਉਹੀ ਤੇਰੀ ਭੈਣ ਦੀਆਂ ਵੀਡੀਓ ਤੇ ਜਾਊਗਾ ਸਮਝ ਆਈ ਹੈ ਜਿਹੜਾ ਕਹਿੰਦਾ ਸੀ ਨਾ ਮੇਰੇ ਸੋਖ ਭਰਾ ਨੂੰ ਬਦਨਾਮ ਕਰ ਰਹੀਆਂ ਸੀ ਨਹੀਂ ਤੁਸੀਂ ਫੋਨ ਦਿੱਤਾ ਸਾਲੇ ਮੰਗਵੇ ਫੋਨ ਚਤਾ ਉਹ ਵੀਡੀਓਜ਼ ਬਣਾ ਰਿਆ ਹੈ ਭਰਾ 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 ਦੀਆਂ ਹਰਕਤਾਂ ਪਤਾ ਤੁਹਾਨੂੰ ਵੀ ਕੀ ਕੁਛ ਕਰਦਾ ਭਰਾ ਕੰਟਰੈਕਟ ਚੱਲ ਰਿਹਾ ਹੈ ਦਾ ਇੱਕ ਡੇਲੀ ਵੀਡੀਓ ਪਾਉਂਦਾ ਹੈਨਾ ਲਾਈਵ ਨੂੰ ਲਾਈਵ ਤੇ ਫੋਨ ਲਾਈਵ ਹੋਣਾ ਹੈ ਅਗਲਾ ਐਸੇ ਵੀ ਕੀਤਾ ਹਾਂ ਸੈਂਡ ਕਰਤਾ ਸੀਗਾ ਮੇਰੇ ਕੋਲ ਲਾਵਾ ਆਹ ਹੈ ਦੁਬਾਰਾ ਉਹ 5G ਤੇ ਮੈਸੇਜ ਆ ਰਿਹਾ ਹੈ ਪਾਇਨ ਕੋਲ ਲਾਇਆ ਦੇਖੋ ਮੇਰੀ ਆਈਡੀ ਤੇ ਬਣਾਇਆ ਹੋਇਆ ਤੇ ਜੈ ਕੀ ਗੱਲ ਹੋ ਰਹੀ ਹੈ ਤੇ ਦੇਖ ਰਿਹਾ ਤੇ ਅਸੀਂ ਕੀ ਬੋਲਦੇ ਹੀ ਹੋ ਗਏ ਪ੍ਰਮਾ ਜਿਹੜੇ ਦੱਲੇ ਹੁੰਦੇ ਆ ਨਾ ਉਹ ਐਦਾ ਹੀ ਕਰਦੇ ਹੁੰਦੇ ਆ ਪਾਈਪਿੰਗ ਚੱਲ ਰਹੀ ਆ ਉਦੀ ਸ਼ਾਦ ਲਾਈਵ ਦੇਖ ਰਹਾ ਮੇਰਾ ਬੈਠਾ ਹੋਇਆ। ਪ੍ਰਾਵਾ ਬੋਲ ਰਹੀਆਂ। ਜਾਂ ਤਾਂ ਪੇਜ ਤੋਂ ਵੀਡੀਓ ਡਿਲੀਟ ਮਾਰ ਦੇ। ਤੁਦੀਪ ਦੀ ਭੈਣ ਨੂੰ ਜਾਂ ਉਹਦੀ ਸੁਖਰੀ ਭੈਣ ਨੂੰ ਜਾਣਦਾ ਨਾ ਸੁਖਰ ਰਤੀਏ ਦੀ ਭੈਣ ਨੂੰ ਦੀਪ ਨੂੰ। ਹਨਾ? ਨਹੀਂ ਤਾਂ ਫਿਰ ਉਹਦੀ ਵੀਡੀਓ ਹੁਣ ਅਸੀਂ ਪਾਵਾਂਗੇ। ਇੱਧਰ ਕਾਲ ਆ ਗਈ। ਪ੍ਰਾਵਾ ਬਣੇ ਡਿਲੀਟ ਕਰ ਦੇ। ਹੈਲੋ। ਮੇਗਾ ਮੰਜੀ ਦੀ ਗਈ ਜਾਂਦੀ ਹੈ ਈਡੀ ਚਾਲੂ ਲੈਣ ਕੇ ਪਾਸਵਰਡ ਤਾਂ ਸੈਂਡ ਕਰ ਦੂ ਮੈਂ ਚਲਾਵਾ। ਵੀਰੇ ਕੋਈ ਨਾ ਮੈਂ ਦੇ ਦੰਨੀ ਆ। ਕੋਈ ਚੱਕਰ ਨਹੀਂ ਫਿਰ ਨਹੀਂ ਜੀ ਪਰ ਮੈਨੂੰ ਮਤਲਬ ਕਰਦੀ ਨਾ ਤੇ ਕਰਦੇ ਨਹੀਂ ਪਿਆਰ ਸੈਂਡ ਕਰ ਫਿਰ ਹੁਣੀ ਵਿੱਚ ਲੰਨਾ ਗੱਲ ਤੋਂ ਬੁਲਤ ਨਹੀਂ ਕੋ ਕਰਦਾ ਮੈਂ ਪੱਕਾ ਵਾਦਾ ਕਰਦਾ ਕੋਈ ਨਾ ਫਿਰ ਤੂੰ ਐ ਕਰ ਮੇਰੀ ਗੱਲ ਸੁਣ ਤੂੰ ਨਹੀਂ ਵੀਡੀਓਜ਼ ਡਿਲੀਟ ਕਰਨੀ ਨਾ ਸੁੱਖ ਦੀ ਪੈਣ ਨੂੰ ਜਾਣਦਾ ਦੀਪ ਨੂੰ ਮੈਂ ਮੈਂ ਤਾਂ ਸੌਂ ਲੱਗੇ ਮੈਂ ਗੁਰੂ ਘਰ ਦੀ ਸੌਂ ਲੱਗੇ ਗੁਰੂ ਘਰ ਜਾਂਦਾ ਸਵੇਰ ਉੱਠ ਕੇ ਠੀਕ ਹੈ ਮੈਂ ਸਾਰੀਆਂ ਵੀਡੀਓ ਡਿਲੀਟ ਕਰ ਦੂੰਗੀ ਇੱਕੋ ਮਿੰਟ ਜੀ ਕੋਈ ਨਾ ਫਿਰ ਮੇਰੀ ਗੱਲ ਸੁਣ ਮੈਂ ਤੁਹਾਨੂੰ ਆਈਡੀ ਸੈਂਡ ਕਰ ਦੇ ਦਿੰਨੀ ਆ ਠੀਕ ਆ ਜੇ ਤੂੰ ਵੀਡੀਓਜ਼ ਨਹੀਂ ਡਿਲੀਟ ਕਰਦਾ ਤਬ ਪੁੱਤ ਕੰਟਾ ਕਰ ਰੋਕ ਜਾ ਉਹਦੀ ਭੈਣ ਦੀਆਂ ਵੀਡੀਓ ਮੈਂ ਪਾਨੀਆਂ ਮੈਂ ਜੇ ਸੌਖਾ ਤੇਰਾ ਜੇ ਸੌਖਾ ਤੇਰਾ ਭਰਾਇਆ ਨਾ ਤਾਂ ਠੀਕਾ ਉਹਦੀ ਜਿਹੜੀ ਸਿਸਟਰ ਆ ਉਹ ਵੀ ਤੇਰੀ ਭੈਣ ਲੱਗੀ ਆ ਕੋਈ ਨਾ ਮੈਂ ਵੀਡੀਓ ਪਾ ਦੇਣੀ ਇਧਰੋਂ ਠੀਕ ਆ ਕਰ ਦੂੰ ਮੈਂ ਜਿਵੇਂ ਤੱਕ ਕੋਈ ਨਾ ਫਿਰ ਮੈਂ ਵੀਰੇ ਕੋਈ ਨਾ ਫਿਰ ਤੂੰ ਨਹੀਂ ਵੀਡੀਓ ਡਿਲੀਟ ਕਰਨੀ ਕੋਈ ਨਾ ਆਪਾਂ ਕਰ ਦਿੰਨੇ ਆ ਕੋਈ ਨਾ ਮੇਰੇ ਕੋਲ ਉਹਦੀ ਦੀਪ ਭੈਣ ਦੀ ਉਹਦੀ ਆਈਡੀ ਹੈਗੀ ਆ ਕੋਈ ਨਾ ਜਿਹੜਾ ਕੁਝ ਤੋਂ ਸਾਡੀਆਂ ਵੀਡੀਓਸ ਤੇ ਲਿਖ ਕੇ ਪਾਇਆ ਹੋਇਆ ਸੀ ਪਾ ਦੇਣੇ ਖੜ ਜਾ ਫਿਰ ਤੂੰ ਸੇਮ ਜਿਹੜੀ ਤੂੰ ਜਿਵੇਂ ਤੂੰ ਆ ਦੇਖ ਲੋ ਜੀ ਬੰਦਾ ਫੋਨ ਕੱਟ ਰਿਹਾ ਹਨਾ ਭੈਣ ਜੀ ਹੈਗੇ ਬੰਦੇ ਰਤੀਓ ਵਾਲੇ ਸਮਝ ਆਗੇ ਤੁਹਾਡੀ ਗੱਲ ਕਰਾਂ ਆ ਕੇ ਫੋਨ ਕੱਟ ਦੇਦਾ ਹੁਣ ਕਿ ਕਰਾਂ ਮੈਨੂੰ ਲੱਗਿਆ ਜਦੋਂ ਪ੍ਰਾਤੋ ਵੀ ਹੋ ਜਾਏਗਾ ਤਾਂ ਉਹ ਕੋਣ ਕੱਟ ਬੋ ਕਿ ਸਾਲਿਓ ਤੁਸੀਂ ਬੋ ਸੌਕਰਤ ਆਓ ਗਿਆ ਇੱਕ ਦੋਪਰਾ ਹੋ ਗਿਆ ਸਮਝ ਆਈਏ ਸਾਲਿਓ ਵੀਊਜ਼ ਦੇ ਚੱਕਰ ਆ ਨਾ ਸਾਹਮਣੇ ਕਰ ਲੋ ਕੋਈ ਨਾ ਦੀ ਭੈਣ ਦੀ ਆਈਡੀ ਤਾਂ ਹੁਣ ਮੈਂ ਕਰਦੀ ਆ ਕੋਈ ਨਾ ਹੁਣ ਨਾਲੇ ਉਹਦੀ ਭੈਣ ਦੀ ਆਈਡੀ ਹੁਣ ਮੈਂ ਸ਼ੇਅਰ ਵੀ ਕਰਾਂਗੀ ਸਟੋਰੀਆਂ ਵੀ ਲਾਉਂਗੀ ਠੀਕ ਆ ਨਾਲੇ ਉਹਦੀ ਮੇਰੇ ਕੋਲ ਮਾਂ ਦੀਆਂ ਉਹਨੀਆਂ ਵੀਡੀਓਜ਼ ਪਈਆਂ ਨੇ ਕੋਈ ਨਾ ਉਹਦੀ ਮਾਂ ਦੀ ਵੀਡੀਓ ਤੇ ਗੰਦੇ ਗੰਦੇ ਕਮੈਂਟ ਹੋਣ ਮੈਂ ਕਰ ਦਿੰਦਾ ਠੀਕ ਆ ਭੈਣ ਚੋ ਕੀ ਆਖਾਂ ਤੁਹਾਨੂੰ ਮੈਂ ਸੋਕਰਤੀ ਆ ਤੂੰ ਸੱਚੀ ਨਾ ਤੈਨੂੰ ਮੈਂ ਕੀ ਕਹਾਂ ਭੈਣ ਚੋਦਾ ਤੈਨੂੰ ਨਾ ਰੱਬ ਨੇ ਹੱਥ ਪੈਰ ਦਿੱਤੇ ਆ ਕਮਾਲ ਆ ਆਪਦਾ ਕਮਾਲਾ ਐ ਹੋ ਜਾ ਮੈਨੂੰ ਨਹੀਂ ਸਮਝ ਆਉਂਦਾ ਤੈਨੂੰ ਦੁਨੀਆ ਕਰਦੀ ਕੀ ਆ ਪਾਣੀ ਲੈ ਗਿਆ ਸਾਲਿਆ ਕੋਲ ਕੌਤਾ ਹੈ ਜੀ ਵਾਰ-ਵਾਰ ਹਟ ਰਹੀਆਂ ਜਿਹੜੇ ਕੁਝ ਕਮੈਂਟ ਕਰਨੇ ਆ ਜਿਹੜਾ ਕੁਝ ਤੋਂ ਪੰਗਾ ਲੈਣਾ ਜੇ ਤੇਰੀ ਆਉਂਦੀ ਆਈਡੀ ਤੇ ਕਰ ਠੀਕ ਆ ਨਾਲੇ ਸ਼ਰਿਆ ਆ ਮੈਂ ਤਾਂ ਲਾਈਵ ਹੋ ਕੇ ਬੋਲ ਕੇ ਆ ਮੈਂ ਕਰਾ ਰਿਹਾ ਆ ਮੇਰੇ ਚੋ ਦਮ ਹੈਗਾ ਆ ਤਾਂ ਹੀ ਸ਼ਰਿਆ ਆ ਮ ਚੱਲ ਰਹੀਆਂ ਠੀਕ ਆ ਮੇਰੇ ਘਰ ਤੇ ਤੇਰੇ ਵਾਂਗੂ ਪੈਸੇ ਨਹੀਂ ਖਾਂਦੇ ਆਪ ਦਾ ਕਮਾਉਨੇ ਆ ਤੇ ਖਾਂਦੇ ਆ ਠੀਕ ਆ ਜਿਹੜੇ ਤੂੰ ਤੇ ਤੇਰੀ ਮਾਂ ਨੇ ਲੱਛਣ ਪੜੇ ਆ ਨਾ ਉਹ ਸਾਡੇ ਘਰਦਿਆਂ ਨੇ ਨਹੀਂ ਪੜੇ ਉਹ ਇੱਕਦਮ ਕਿੱਧਰ ਹੋ ਵਕਤੀ ਬਾਕੀ ਦਾ ਬਾਕੀ ਜੇ ਦੇਖ ਲੋ ਇੰਸਟਾਗ੍ਰam ਵਾਲਿਓ ਹਨਾ ਤੁਸੀਂ ਵੀ ਅਗਰ ਜਮਾਂ ਝੂਠ ਬੋਲਦਾ ਹੁੰਦਾ ਆਪਾਂ ਬੋਲ ਦਿੰਦੇ ਠੀਕ ਆ ਤਾਂ ਆਪਣੇ ਕੋਲ ਨਾ ਬੋਲਣਾ ਵੇ ਝੂਠਾ ਜਨਾਬ ਬੋਲਣਾ ਹੀ ਕੱਲ ਠੀਕ ਕਰ ਬਹੁਤ ਆ ਭੈਣ ਸੌਖਰਤੀਏ ਵਰਗੇ ਤੋਰਦੇ ਫਿਰਦੇ ਆ ਨਾ ਭੈਣ ਜਦੋਂ ਮੈਂ ਤਾਂ ਕਹਿੰਦੀ ਇਹਨਾਂ ਨੂੰ ਰੱਬ ਚੱਕਦਾ ਵੀ ਨਹੀਂ ਹੈਗਾ ਇਹ ਭੈਣ ਜਦੋਂ ਤੁਸੀਂ ਮਰ ਜੂਗੇ ਨਾ ਸਾਹ ਹੂਗਾ ਸਮਝ ਆਈ ਆ ਲਾਈਵ ਆ ਪੋਸਟ ਕਰਦੇ ਕੋਈ ਤੁਸੀਂ ਫੋਨ ਆਇਆ ਸੀ ਬਾਕੀ ਜਿਨ੍ਹਾਂ ਨੇ ਆ ਆਪਣਾ ਲਾਈਵ ਸੁਣਿਆ ਆ ਆਪਾਂ ਪੋਸਟ ਕਰਦੇ ਆ ਤਾਂ ਦੇਖ ਲਿਓ ਫੋਨ ਦੇ ਵਿੱਚ ਉਹ ਮੁੰਡਾ ਕੀ ਬੋਲਦਾ ਆ ਠੀਕਾ ਸੱਚੀ ਨਾਲ ਸੋਖ ਰਹੀ ਤੇਰੇ ਤਾਂ ਨਾ ਜੀ ਅੱਦਾ ਕਰਦਾ ਨਾ ਬਸ ਇੱਕ ਸਵਾਰ ਕਰਕੇ ਬੈਠੀ ਆ ਕਿ ਛੱਡ ਟਾਈਮ ਆਊਗਾ ਟਾਈਮ ਆਣਾ ਤੇਰਾ ਬਹੁਤ ਛੇਤੀ ਆਊਗਾ ਠੀਕਾ ਹੁਣ ਨਾ ਆਪ ਤੇ ਦਿਨ ਨਾ ਐ ਉਂਗਲੀਆਂ ਤੇ ਖੇਲਣਾ ਜਿੱਦਣ ਮਾਰੂਗੀ ਨਾ ਸ਼ਰਿਆਮ ਮਾਰੂਗੀ ਹੁਣ ਮੈਂ ਠੀਕਾ ਤੁਸੀਂ ਨਾ ਕਿਵੇਂ ਪੜਿਆ ਤੂੰ ਤੇਰੀ ਮਾਂ ਨੇ ਤੇਰਾ ਪਿਓ ਤਾਂ ਸੱਚੀ ਯਾਰ ਇੱਕ ਰੱਬ ਦਾ ਬੰਦਾ ਆ ਤੇਰਾ ਇੱਕ ਪਿਓ ਰੱਬ ਦਾ ਬੰਦਾ ਹੋ ਗਿਆ ਕਿ ਤੇਰੀ ਭੈਣ ਦਾ ਘਰ ਵਾਲਾ ਹਨਾ ਸਾਡੇ ਘਰ ਦੇ ਵਿੱਚ ਆ ਦੋ ਚੀਜ਼ ਸਹੀ ਬਾਕੀ ਸਾਰਾ ਟੱਬਰ ਲੁੱਚਿਆਂ ਦਾ ਆ ਸਾਰਾ ਦਾ ਸਾਰਾ ਬਾਰ ਬਾਰ ਲਾਸਟ ਵਾਰ ਕਹਿ ਰਹੀਆਂ ਸੋਖ ਰਤੀਆ ਖਾਸ ਕਰ ਜਾਂ ਤਾਂ ਬੰਦਿਆਂ ਵਾਂਗੂ ਵੀਡੀਓ ਡਿਲੀਟ ਕਰਾ ਦੇ ਜੇ ਨਹੀਂ ਕਰਾ ਰਿਆ ਹੁਣ ਵੀਡੀਓਸ ਮੈਂ ਪਾ ਦਿਆਂਗੀ ਸ਼ਰੀਆਮ ਨਾਲੇ ਹਰ ਇੱਕ ਪੇਜ ਵਾਲਿਆਂ ਦਾ ਪਾਉਂਗੀ ਸਮਝ ਆਈਆ ਫਿਰ ਜਿਹੜਾ ਕੁਝ ਕਰਨਾ ਫਿਰ ਤੋਂ ਕਰੀ ਬਾਕੀ ਜੀ ਸਾਰੇਨ ਲਾਈਵ ਵਾਲਿਆਂ ਨੂੰ ਸੱਚੀ ਕੱਲ ਆਪਣਾ ਜਿਹੜੇ ਵੀ ਆ ਸੁੱਖ ਰੱਤੀਏ ਦੇ ਹੈਗੇ ਆ ਹੈਨਾ ਮੇਰੇ ਵਾਲਾ ਹੈਨਾ ਲੈ ਤਾਂ ਤੁਸੀਂ ਕਹਿੰਦੇ ਨਾ ਲਾ ਦਿਓ ਸਨੇਹਾ ਕੀ ਇੰਤਾ ਕਰਕੇ ਗੱਲਾਂ ਕਿ ਆ ਬਾਲਾ ਜਿਆਦਾ ਸੋਕਰਤ ਯਾ ਸਾਲਾ ਤੇਰਾ ਤਾਂ ਨਾ ਜੀ ਕਰਦਾ ਨਾ ਤੇਰਾ ਮਾਰਕੀਟ ਦੇ ਵਿੱਚ ਨਾ ਖੜ ਖੜ ਕੇ ਉਹਦੇ ਚਪੇੜਾ ਮਾਰਾ ਨਾ ਭੈਣ ਜਦੋਂ ਤੈਨੂੰ ਸਾਹ ਨਾ ਲੈਣ ਦਵਾ ਮੈਂ ਬਾਕੀ ਕੋਈ ਨਾ ਜੀ ਮਿਲਦੇ ਆਪਾਂ ਫਿਰ ਤੇ ਇੱਕ ਸਬਸ ਨੂੰ ਤੁਹਾਨੂੰ ਗੁੱਡ ਨਿਊਜ਼ ਦੇ ਦਈਏ ਹਨਾ ਆਪਾਂ ਇੱਕ ਸੌਂਗ ਕਰਨ ਲੱਗਿਆ ਸੈਰ ਤਾਂ ਇੱਕ ਘੱਟ ਦਿਨ ਦੇ ਵਿਸਤ੍ਰਿਤਨ ਦੇ ਵਿੱਚ ਆਪਾਂ ਵੀਡੀਓ ਕਰ ਰਹੇ ਆ ਤਾਂ ਦੱਸਿਓ ਫਿਰ ਉਹ ਗਾਣਾ ਕਿੱਤਾ ਉਹਦਾ ਲੱਗਦਾ ਹੈ ਹੈਨਾ ਆਹਾਂ ਬਾਕੀ ਜਿਹੜੀਆਂ ਸੁਖ ਰਤਿ ਵਰਗੀਆਂ ਨਾ ਬੱਚੋਆਂ ਨਾਲ ਜਿੰਨਾ ਬਚ ਸਕਦੇ ਹਾਂ ਖਾਸ ਕਰਕੇ ਕੁੜੀਆਂ ਅਰੇ ਬਾਕੀ ਜੋ ਕਿਸੇ ਸਾਰਿਆਂ ਨੂੰ ਸ਼ਸ਼ੀ ਕਾਲ ਧੰਨਵਾਦ ਦੇ ਦੇ ਜੀ ਮੇਰਾ ਸੁਖ ਰਤਿ ਨੂੰ ਫ੍ਰੀ ਹੈ ਠੀਕ ਹੈ ਜੀ ਹਲਦੇ ਆ ਜੀ ਬਾਕੀ